ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰ ਹੁਣ ਵਿਧਾਨ ਸਭਾ ਦੇ ਮੈਂਬਰ ਬਣ ਗਏ ਆ। ਕਿਸੇ ਵੀ ਵੇਲੇ ਉਹ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇ ਦੇਣਗੇ ਤੇ ਕਿਸੇ ਵੀ ਵੇਲੇ ਮੰਤਰੀ ਮੰਡਲ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਅ ਹੋ ਜਾਊਗਾ ਤੇ ਕਿਸੇ ਵੀ ਵੇਲੇ ਸੰਜੀਵ ਅਰੋੜਾ ਹੋਰੀਂ ਇੱਕ ਵੱਡੇ ਮਹਿਕਮੇ ਜਾਂ ਇੱਕ ਤੋਂ ਵੱਧ ਵੱਡੇ ਮਹਿਕਮਿਆਂ ਦੇ ਮੰਤਰੀ ਬਣ ਜਾਣਗੇ ਤੇ ਕਿਸੇ ਵੀ ਵੇਲੇ ਇਹ ਖਬਰ ਆ ਸਕਦੀ ਹੈ ਕਿ ਫਲਾਣੇ ਫਲਾਣੇ ਮੰਤਰੀ ਦੀ ਛੁੱਟੀ ਹੋ ਗਈ ਹੈ ਤੇ ਨਵੇਂ ਚਿਹਰੇ ਵਿੱਚ ਫਲਾਣੇ ਫਲਾਣੇ ਸ਼ਾਮਲ ਕਰ ਲਏ ਗਏ ਆ। ਹੁਣ ਇਹ ਤਾਂ ਹੋ ਨਹੀਂ ਸਕਦਾ ਵੀ ਜਿਹਦੇ ਕੋਲੇ ਇੱਕ ਮਹਿਕਮਾ ਉਹ ਲੈ ਕੇ ਸੰਜੀਵ ਅਰੋੜਾ ਨੂੰ ਦਿੱਤਾ ਜਾਵੇ ਤੇ ਭਾਈ ਉਹਦੇ ਕੋਲੇ ਮਹਿਕਮੇ ਦੋ ਦੀ ਥਾਂ ਤੇ ਇੱਕ ਰਹਿ ਗਏ, ਚਾਰ ਦੀ ਥਾਂ ਤੇ ਦੋ ਰਹਿ ਗਏ ਆ, ਤੇ ਭਾਈ ਕੋਈ ਹੋਰ ਚਿਹਰਾ ਵਿੱਚ ਨਾ ਆਵੇ। ਇਹ ਜਦੋਂ ਹੁਣ ਬਦਲਾਅ ਹੋਊਗਾ ਤਾਂ ਕਈ ਤਰ੍ਹਾਂ ਦੀ ਹਿਲਜੁਲ ਹੋਊਗੀ, ਪਰ ਉਹਦੇ ਕਾਰਨ ਕਿਹੜੇ ਕਿਹੜੇ ਆ ਜਿਹਦੇ ਕਰਕੇ ਸੰਜੀਵ ਅਰੋੜਾ ਹੋਰੀ ਜਿੱਤੇ ਆ? ਉਹ ਕਿਹੜੇ ਕਾਰਨ ਨੇ ਜਿਹਦੇ ਕਰਕੇ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪਈ ਆ ਤੇ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਭਾਰਤ ਭੂਸ਼ਣ ਆਸ਼ੂ ਹੋਰੀ ਹਾਰ ਗਏ ਆ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਅਕਾਲੀ ਦਲ ਚੌਥੇ ਨੰਬਰ ਦੇ ਉੱਤੇ ਰਹਿ ਗਿਆ? ਜਾਣਦੇ ਆਪਾਂ ਸਾਰੇ ਹਾਂ ਕਿ ਦਸ ਹਜ਼ਾਰ ਤੇ ਛੇ ਸੌ ਸੈਂਤੀ ਵੋਟਾਂ ਦੇ ਫਰਕ ਦੇ ਨਾਲ ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ ਵਿਧਾਨ ਸਭਾ ਦੇ ਮੈਂਬਰ ਬਣ ਗਏ ਆ। ਦੂਜੀ ਗੱਲ ਇਹ ਆ ਵੀ ਅਕਾਲੀ ਦਲ ਦਾ ਉਮੀਦਵਾਰ ਆ ਜਿਹੜਾ, ਉਹਨੂੰ ਬਿਆਸੀ ਸੌ ਤੇ ਤਿੰਨ ਵੋਟਾਂ ਪਈਆਂ, ਬਿਆਸੀ ਸੌ ਤਿੰਨ ਵੋਟਾਂ ਪਈਆਂ ਕੁੱਲ, ਤੇ ਅਕਾਲੀ ਦਲ ਦਾ ਉਮੀਦਵਾਰ ਚੌਥੇ ਨੰਬਰ ਦੇ ਉੱਤੇ ਆ ਚੌਦਾਂ ਉਮੀਦਵਾਰਾਂ ਦੇ ਵਿੱਚੋਂ। ਤੇ ਇੱਥੇ ਬੀਜੇਪੀ ਉਹਨੇ ਸੋਹਣਾ ਪ੍ਰਦਰਸ਼ਨ ਕੀਤਾ, ਬੀਜੇਪੀ ਨੂੰ ਵੀਹ ਹਜ਼ਾਰ ਤਿੰਨ ਸੌ ਤੇ ਤੇਈ ਵੋਟਾਂ ਪਈਆਂ। ਤੁਸੀਂ ਦੇਖੋ ਵੀ ਚੌਵੀ ਹਜ਼ਾਰ ਪੰਜ ਸੌ ਬਤਾਲੀ ਵੋਟਾਂ ਕਾਂਗਰਸ ਨੂੰ ਪਈਆਂ, ਯਾਨੀ ਕਿ ਭਾਰਤ ਭੂਸ਼ਣ ਆਸ਼ੂ ਨੂੰ, ਤੇ ਥੋੜੀਆਂ ਕੁ ਵੋਟਾਂ ਦਾ ਫਰਕ ਹੀ ਆ, ਵੀਹ ਹਜ਼ਾਰ ਤਿੰਨ ਸੌ ਤੇਈ ਵੋਟਾਂ ਬੀਜੇਪੀ ਨੂੰ ਪੈ ਗਈਆਂ। ਵਜ੍ਹਾ ਕੀ ਆ? ਇਹ ਹੁਣ ਲੋਕਾਂ ਦੀ ਸੋਚ ਸਮਝ ਦਾ ਵਿਸ਼ਾ, ਸਾਰੇ ਲੋਕ ਆਪੋ ਆਪਣੇ ਕਾਰਨ ਲੱਭਦੇ ਆ। ਮੈਂ ਪਹਿਲਾਂ ਵੀ ਗੱਲ ਕਹੀ ਸੀ ਵੀ ਆਮ ਤੌਰ ਦੇ ਉੱਤੇ ਜ਼ਿਮਨੀ ਚੋਣ ਆ ਜਿਹੜੀ ਪੰਜਾਬ ਦੇ ਵਿੱਚ ਖਾਸ ਕਰਕੇ ਉਹ ਸੱਤਾਧਾਰੀ ਧਿਰ ਦੀ ਝੋਲੀ ਦੇ ਵਿੱਚ ਪੈਂਦੀ ਹੁੰਦੀ ਆ, ਉਹਦੇ ਕਾਰਨ ਦੋ ਤਿੰਨ ਹੁੰਦੇ ਆ। ਇੱਕ ਤਾਂ ਕਾਰਨ ਇਹ ਹੁੰਦਾ ਜੀ ਕਿ ਦੇਖੋ ਉਹਨਾਂ ਦੇ ਕੋਲੇ ਹਰ ਤਰ੍ਹਾਂ ਦਾ ਹਰਬਾ ਹੁੰਦਾ, ਹਰ ਤਰ੍ਹਾਂ ਦੀ ਮਸ਼ੀਨਰੀ ਹੁੰਦੀ ਆ, ਸਮੁੱਚੀ ਸਰਕਾਰ ਉਸ ਚੋਣ ਨੂੰ ਜਿੱਤਣ ਤੇ ਲੱਗੀ ਹੁੰਦੀ ਆ, ਪ੍ਰਸ਼ਾਸਨ ਵੀ ਉਹਨਾਂ ਦਾ ਆਪਣਾ ਹੁੰਦਾ। ਦੂਜਾ ਇਹਦੇ ਵਿੱਚ ਕਾਰਨ ਵੱਡਾ ਇਹ ਹੁੰਦਾ ਵੀ ਲੋਕ ਕਹਿੰਦੇ ਵੀ ਜਿੰਨਾ ਸਮਾਂ ਬਾਕੀ ਪਿਆ, ਜੇਕਰ ਸੱਤਾਧਾਰੀ ਧਿਰ ਦਾ ਵਿਧਾਇਕ ਬਣਾਵਾਂਗੇ, ਜੇਕਰ ਉੱਤੋਂ ਮੰਤਰੀ ਵੀ ਬਣਾ ਦਿੱਤਾ ਜਾਵੇ, ਜਿਵੇਂ ਕਿ ਕੇਜਰੀਵਾਲ ਸਾਹਿਬ ਨੇ ਸੰਜੀਵ ਅਰੋੜਾ ਸਾਹਿਬ ਦੇ ਬਾਬਤ ਪਹਿਲਾਂ ਹੀ ਕਿਹਾ ਸੀ ਕਿ ਇਹੀ ਬਣਨਗੇ ਮੰਤਰੀ, ਤੁਸੀਂ LUDHIANA ਦਾ ਇਹਨਾਂ ਨੂੰ ਵਿਧਾਇਕ ਬਣਾ ਦਿਓ। ਉਹ ਕਹਿੰਦੇ ਸੀ ਜੀ ਕਿ ਮੈਂ ਇਹਨਾਂ ਨੂੰ ਇੱਥੇ ਮੰਤਰੀ ਬਣਾ ਦੇਣਾ। ਸੋ ਲੋਕ ਇਹ ਵੀ ਗੱਲ ਕਹਿੰਦੇ ਵੀ ਚਲੋ ਸਾਡੇ ਹਲਕੇ ਦੇ ਕੰਮਕਾਜ ਹੋ ਜਾਣਗੇ। ਪਰ ਕਾਰਨ ਕੀ ਆ? ਕਾਰਨ ਕੀ ਆ ਵੀ ਕਾਂਗਰਸ ਦੇ ਨਾਲ ਇੰਨੀ ਭੈੜੀ ਹੋਈ ਆ? ਭਾਰਤ ਭੂਸ਼ਣ ਆਸ਼ੂ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਜਿਹਦੇ ਕਰਕੇ ਉਹ ਪਿੱਛੇ ਰਹਿ ਗਏ ਆ ਤੇ ਕਾਂਗਰਸ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੈਂਚੀ ਲਾਈ ਆ, ਸਵਾਲ ਇਹ ਆ। ਮੈਂ ਅੱਗੇ ਵੀ ਗੱਲ ਕਹਿਣਾ ਹੁੰਨਾ, ਅੱਜ ਫੇਰ ਇਹ ਚੇਤੇ ਰੱਖਿਓ ਗੱਲ, ਕਿਸਾਨ ਜਥੇਬੰਦੀਆਂ, ਕਾਂਗਰਸ ਤੇ ਸਿੱਖ ਜਥੇਬੰਦੀਆਂ ਪੰਜਾਬ ਦੇ ਵਿੱਚ ਕਦੇ ਵੀ ਇੱਕ ਨਹੀਂ ਹੋ ਸਕਦੀਆਂ, ਕਿਉਂਕਿ ਇਹਨਾਂ ਦੇ ਸੁਭਾਅ ਦੇ ਵਿੱਚ ਏਕਤਾ ਹੈ ਨਹੀਂ। ਕਾਂਗਰਸ ਨੇ ਚਿੰਤਨ ਮੰਥਨ, ਚਿੰਤਨ ਮੰਥਨ, ਚਿੰਤਨ ਮੰਥਨ ਆਹੀ ਕਰਦੇ ਰਹਿ ਜਾਣਾ, ਉਦੋਂ ਤੱਕ ਤਿੰਨ ਚਾਰ ਹੋਰ ਸੂਬਿਆਂ ਦੇ ਵਿੱਚ ਚੋਣ ਹਾਰ ਜਾਂਦੇ, ਪਰ ਕਦੇ ਵੀ ਚਿੰਤਨ ਤੇ ਮੰਥਨ ਦਾ ਸਿੱਟਾ ਨਹੀਂ ਨਿਕਲਿਆ। ਇੱਥੇ ਕਾਂਗਰਸ ਨੇ ਕਾਂਗਰਸ ਨੂੰ ਹਰਾਇਆ, ਇੱਥੇ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਨਹੀਂ ਹਰਾਇਆ।
ਮੈਂ ਮੈਨੂੰ ਚੰਗੀ ਤਰ੍ਹਾਂ ਚੇਤੇ ਉਹ ਗੱਲ ਵੀ ਜਦੋਂ ਪਿਛਲੇ ਦਿਨੀ ਇੱਕ ਥਾਂ ਦੇ ਉੱਤੇ ਕਿਸੇ ਮੁੱਦੇ ਦੇ ਉੱਤੇ ਆਮ ਜਿਹੜੀ ਕਾਂਗਰਸ ਨੇ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ ਸੱਤ ਸੌ ਮੀਟਰ ਦੇ ਦਾਇਰੇ 'ਚ, ਯਾਨੀ ਕਿ ਨੇਤਾ ਨੇਤਾ ਨਾਲ ਬੋਲ ਕੇ ਨਹੀਂ ਰਾਜੀ ਤੇ ਕਾਂਗਰਸ ਕਿਵੇਂ ਜਿੱਤ ਜੂਗੀ। ਸੋ ਭਾਰਤ ਭੂਸ਼ਣ ਆਸ਼ੂ ਦੀ ਹਾਰ ਤੋਂ ਬਾਅਦ ਜਿਵੇਂ ਉਹ ਐਤਕੀ ਚੌਵੀ ਹਜ਼ਾਰ ਪੰਜ ਸੌ ਬਤਾਲੀ ਵੋਟਾਂ ਦੇ ਉੱਤੇ ਰਹਿ ਗਏ ਆ, ਜਿਵੇਂ ਉਹ ਐਤਕੀ ਦਸ ਹਜ਼ਾਰ ਛੇ ਸੌ ਤੇ ਸੈਂਤੀ ਵੋਟਾਂ ਦੇ ਫਰਕ ਦੇ ਨਾਲ ਹਾਰੇ ਆ, ਇਹਦੇ ਤੋਂ ਬਾਅਦ ਜ਼ਰੂਰ ਕਾਂਗਰਸ ਨੂੰ ਅਕਲ ਤੋਂ ਕੰਮ ਲੈਣਾ ਪਊਗਾ। ਨਹੀਂ ਤਾਂ ਇਸ ਵੇਲੇ ਕਾਂਗਰਸ ਦੇ ਵਿੱਚ ਪੰਜ ਛੇ ਮੁੱਖ ਮੰਤਰੀ ਤਾਂ ਫਿਰਦੇ ਆ, ਪਰ ਉਹ ਪੰਜੇ ਛੇ ਇੱਕ ਦੂਜੇ ਨੂੰ ਕੈਂਚੀ ਲਾ ਕੇ ਲੱਤ ਦੇ ਵਿੱਚ ਲੱਤ ਫਸਾ ਕੇ ਡੇਗਣ ਦੇ ਲਈ ਕਾਹਲੇ ਆ। ਕਾਂਗਰਸ ਨੂੰ ਕਾਂਗਰਸ ਹਰਾਉਂਦੀ ਆ, ਕਾਂਗਰਸ ਨੂੰ ਕੋਈ ਹੋਰ ਨਹੀਂ। ਹੁਣ ਉਸ ਤੋਂ ਅਗਲੀ ਗੱਲ ਆ, ਅਕਾਲੀਆਂ ਨੂੰ ਅਕਾਲੀਆਂ ਨੇ ਹਰਾਇਆ, ਕਿਉਂਕਿ ਇੱਥੇ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਕੁਝ ਆਗੂ ਆ ਉਹ ਵੀ ਗੱਲ ਕਹਿੰਦੇ ਸੀ ਕਿ ਬਾਦਲ ਧੜਾ ਸਹੀ ਨਹੀਂ ਹੈਗਾ, ਇਹਨਾਂ ਨੇ ਹਾਰ ਜਾਣਾ। ਕੁਝ ਕੁ ਹੋਰ ਜਿਹੜੇ ਅਕਾਲੀ ਆਗੂ ਆ ਸੀਨੀਅਰ, ਉਹ ਇਹ ਗੱਲ ਕਹਿੰਦੇ ਸੀ ਵੀ ਜੇ ਦਸ ਹਜ਼ਾਰ ਵੋਟ ਲੈ ਜੇ ਪਰ ਉਪਕਾਰ ਸਿੰਘ ਘੁੰਮਣ ਤਾਂ ਅਸੀਂ ਜੋ ਕਹੋਗੇ ਤੇ ਬਹਿਣ ਨੂੰ ਤਿਆਰ ਆ, ਧੁੱਪੇ ਬਹਿਣ ਨੂੰ ਤਿਆਰ ਆ। ਪਰ ਹਾਂ, ਜੇ ਉਹ ਹਾਰੇ ਆ ਤਾਂ ਫਿਰ ਉਹ ਵੀ ਹਾਰੇ ਆ ਜਿਹੜੇ ਕਿ ਇਸ ਵੇਲੇ ਇੱਕ ਦੂਜੇ ਦੀ ਵਿਰੋਧਤਾ ਕਰਦੇ ਸੀ ਅਕਾਲੀ ਦਲ ਦੇ ਆਗੂ। ਇਹ ਗੱਲ ਚਿੱਟੇ ਦਿਨ ਵਾਂਗੂ ਸਾਫ਼ ਆ ਵੀ ਨਾ ਅਕਾਲੀ ਦਲ ਦੇ ਇੱਕ ਧੜੇ ਦੀ ਪੇਸ਼ ਚੱਲਦੀ ਆ, ਨਾ ਦੂਜੇ ਧੜੇ ਦੀ ਪੇਸ਼ ਚੱਲਦੀ ਆ, ਦੋਵਾਂ ਦੇ ਵਿੱਚੋਂ ਕਿਸੇ ਨੇ ਕਿਸੇ ਨੂੰ ਨਹੀਂ ਪੁੱਛਣਾ ਜੇ ਇਹ ਇਕੱਠੇ ਨਾ ਹੋਏ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਕਿ ਭਾਈ ਜੇ ਕਾਂਗਰਸੀ ਨਾ ਇਕੱਠੇ ਹੋਏ ਤਾਂ ਇੱਕ ਵਾਰ ਫਿਰ ਆਪ ਨੂੰ ਮੌਕਾ ਮਿਲਣ ਦੀ ਸੰਭਾਵਨਾ। ਇਹ ਵੀ ਗੱਲ ਸੱਚੀ ਆ ਕਿ ਬੀਜੇਪੀ ਨੇ ਇਸ ਵੇਲੇ ਗੱਲ ਕਹਿਣੀ ਆ ਵੀ ਜੇ ਸਾਡੇ ਨਾਲ ਕਿਸੇ ਨੇ ਗੱਠਜੋੜ ਕਰਨਾ ਤਾਂ ਸਾਡੇ ਮੁਤਾਬਕ ਚੱਲੋ। ਹੁਣ ਇਹ ਨਹੀਂ ਕਿ ਵੱਡਾ ਭਰਾ ਬਣ ਕੇ ਛੋਟਾ ਭਰਾ ਬਣ ਕੇ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਸੋ ਮਤਲਬ ਇਹ ਹੈ ਜੀ ਕਿ ਇਹ ਜਿਹੜੇ ਪੰਜਾਬ ਦੀ ਸਿਆਸਤ ਦਾ ਨਕਸ਼ ਵੀ ਉਘਾੜਿਆ, ਪੰਜਾਬ ਦੀ ਸਿਆਸਤ ਦਾ ਨਕਸ਼ ਬਿਆਨ ਕੀਤਾ ਇਸ ਚੋਣ ਨੇ। ਇਹ ਭਾਰਤ ਦੇ ਚਾਰ ਸੂਬਿਆਂ ਦੇ ਵਿੱਚ ਪੰਜ ਸੀਟਾਂ ਦੇ ਉੱਤੇ ਵੋਟਾਂ ਪਈਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਦੋ ਸੀਟਾਂ ਦੇ ਉੱਤੇ ਕਮਾਲ ਮਿਲੀ ਆ। ਵਿਸਾਵਦਰ ਸੀਟ ਹੈ ਕਿ ਗੁਜਰਾਤ ਦੇ ਵਿੱਚ, ਉੱਥੇ ਗੋਪਾਲ ਇਟਾਲੀਆ ਨੇ ਜਿਵੇਂ ਬੀਜੇਪੀ ਦੇ ਉਮੀਦਵਾਰ ਨੂੰ ਭੁਆਂਟਣੀ ਦਿੱਤੀ ਆ, ਉਹ ਵੀ ਕਮਾਲ ਦੀ ਗੱਲ ਆ। ਸਤਾਰਾਂ ਹਜ਼ਾਰ ਤੇ ਪੰਜ ਸੌ ਚੁਰੰਜਾ ਵੋਟਾਂ ਦੇ ਫਰਕ ਦੇ ਨਾਲ ਗੋਪਾਲ ਇਟਾਲੀਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਿਸਾਵਦਰ ਸੀਟ ਤੋਂ ਗੁਜਰਾਤ ਦੇ ਵਿੱਚੋਂ ਜਿੱਤੇ ਆ। ਉੱਥੇ ਦੋ ਸੀਟਾਂ ਦੇ ਉੱਤੇ ਵੋਟਾਂ ਪਈਆਂ। ਉੱਥੇ ਕੜੀ ਸੀਟ ਹੈ ਕੜੀ, ਉਹ ਸੀਟ ਦੇ ਉੱਤੇ ਬੀਜੇਪੀ ਜਿੱਤੀ ਆ ਤੇ ਵਿਸਾਵਦਰ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਜਿੱਤੀ ਆ, ਤੇ ਕੜੀ ਸੀਟ ਦੇ ਉੱਤੇ ਬੀਜੇਪੀ ਦੇ ਰਜਿੰਦਰ ਕੁਮਾਰ ਆ ਜਿਹੜੇ ਕਿ ਉਨਤਾਲੀ ਹਜ਼ਾਰ ਚਾਰ ਸੌ ਬਵੰਜਾ ਵੋਟਾਂ ਨਾਲ ਜਿੱਤੇ ਆ। LUDHIANA ਤੋਂ ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਫਰਕ ਨਾਲ ਜਿੱਤੇ ਆ ਸੰਜੀਵ ਅਰੋੜਾ ਸਾਹਿਬ। ਕੇਰਲ ਦੇ ਵਿੱਚ ਨੀਲਾਂਬਰ ਸੀਟ ਆ, ਇੱਥੇ ਕਾਂਗਰਸ ਦੀ ਅਗਵਾਈ ਵਾਲਾ ਗੱਠਜੋੜ ਆ ਜਿਹੜਾ ਉਹਨੇ ਗਿਆਰਾਂ ਹਜ਼ਾਰ ਤੇ ਸਤੱਤਰ ਵੋਟਾਂ ਦੇ ਫਰਕ ਨਾਲ ਜਿੱਤ ਹਾਸਲ ਕੀਤੀ ਹੈ, ਤੇ ਪੱਛਮੀ ਬੰਗਾਲ ਦੇ ਕਾਲੀਗੰਜ ਦੇ ਵਿੱਚ ਤ੍ਰਿਣਮੂਲ ਕਾਂਗਰਸ ਨੂੰ ਜਿੱਤ ਨਸੀਬ ਹੋਈ ਹੈ। ਮਤਲਬ ਇਹ ਹੈ ਜੀ ਕਿ ਅੱਜ ਆਮ ਆਦਮੀ ਪਾਰਟੀ ਨੂੰ ਜਿੱਤ ਦਾ ਚਾਅ, ਅੱਜ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਦੇ ਬਾਹਰ ਭੰਗੜੇ ਪੈਂਦੇ ਆ, ਪਰ ਪੰਜਾਬ ਦੇ ਵਿੱਚ ਸੱਤਾਧਾਰੀ ਧਿਰ ਦੇ ਵਿੱਚ ਕੀ ਕੀ ਤਬਦੀਲੀ ਆਊਗੀ, ਸੋਚਣ ਵਿਚਾਰਨ ਵਾਲੀ ਗੱਲ ਇਹ ਵੀ ਆ।
ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਪਕੜ ਹੋਰ ਢਿੱਲੀ ਹੋਈ ਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਚਰਚਾ ਇਸ ਗੱਲ ਦੀ ਸੀ ਕਿ ਫਲਾਣੀ ਥਾਂ ਦੇ ਉੱਤੇ ਵੀ ਦਿੱਲੀ ਵਾਲੇ ਆ ਕੇ ਬਹਿ ਗਏ, ਫਲਾਣੀ ਥਾਂ ਦੇ ਉੱਤੇ ਦਿੱਲੀ ਵਾਲੇ ਆ ਕੇ ਬਹਿ ਗਏ, ਫਲਾਣੀ ਥਾਂ ਉੱਤੇ ਦਿੱਲੀ ਦਿੱਲੀ ਵਾਲੇ ਆ ਕੇ ਬਹਿ ਗਏ ਆ। ਮੰਤਰੀ ਮੰਡਲ ਦੇ ਵਿੱਚ ਸੰਜੀਵ ਅਰੋੜਾ ਨੇ ਜਿਹੜੇ ਉਹ ਕੇਜਰੀਵਾਲ ਦੇ ਸਭ ਤੋਂ ਨੇੜਲਿਆਂ ਦੇ ਵਿੱਚੋਂ ਇੱਕ ਆ, ਉਹ ਸ਼ਾਮਲ ਹੋਣਗੇ, ਯਾਨੀ ਕਿ ਭਗਵੰਤ ਮਾਨ ਹੋਰਾਂ ਦੀ ਪਕੜ ਹੋਰ ਢਿੱਲੀ ਹੋ ਗਈ ਹੈ ਜਾਂ ਹੋ ਜਾਣੀ ਆ। ਇਹ ਵੀ ਗੱਲ ਸੱਚੀ ਹੈ ਜੀ ਕਿ ਪਿਛਲੇ ਕੁਝ ਕੁ ਸਮੇਂ ਤੋਂ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਫੈਸਲੇ ਲਏ ਜਾ ਰਹੇ ਆ ਉਹ ਅਚੰਭਿਤ ਕਰਨ ਵਾਲੇ ਆ। ਉਹਦੇ ਤੋਂ ਕਦੇ ਆਸ ਨਹੀਂ ਸੀ ਕੀਤੀ ਕਿ ਭਗਵੰਤ ਮਾਨ ਹੋਰੀ ਆਹ ਵੀ ਗੱਲ ਇਉਂ ਹੋਣ ਦੇਣਗੇ, ਆਹ ਵੀ ਗੱਲ ਇਉਂ ਹੋਣ ਦੇਣਗੇ। ਰੌਲਾ ਰੱਪਾ ਪੈਂਦਾ, ਹਾਲਾਂਕਿ ਦੂਰ ਰਸੀ ਨਤੀਜੇ ਦੇ ਕੀ ਨਿਕਲਦੇ ਵਕਤ ਦੱਸੂਗਾ, ਪਰ ਗੱਲ ਇਹ ਪੱਕੀ ਆ ਵੀ ਆਉਂਦੇ ਸਮੇਂ ਦੇ ਵਿੱਚ ਭਗਵੰਤ ਮਾਨ ਹੋਰਾਂ ਦੀ ਪਕੜ ਢਿੱਲੀ ਪੈਣੀ ਆ। ਆਉਂਦੇ ਸਮੇਂ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਹੋਰ ਚਿਹਰੇ ਸ਼ਾਮਲ ਹੋਣੇ ਆ ਤੇ ਸ਼ਾਮਲ ਉਹ ਚਿਹਰੇ ਹੋਣਗੇ ਜਿਹੜੇ ਕਿ ਭਗਵੰਤ ਮਾਨ ਬਿਨਾਂ ਸਾਰ ਸਕਦੇ ਹੋਣ, ਪੰਜਾਬ ਦੇ ਮੁੱਖ ਮੰਤਰੀ ਤੋਂ ਬਿਨਾਂ ਸਾਰ ਸਕਦੇ ਹੋਣ, ਯਾਨੀ ਕਿ ਪਕੜ ਹੁਣ ਦੂਜਿਆਂ ਦੀ ਜਿਹੜੀ ਮਜ਼ਬੂਤ ਹੋਣੀ ਆ। ਪਰ ਇਸ ਚੋਣ ਦੇ ਵਿੱਚ ਚੌਦਾਂ ਉਮੀਦਵਾਰਾਂ ਦੇ ਵਿੱਚੋਂ ਨੀਟੂ ਸ਼ਟਰਾਂ ਵਾਲਾ ਜਿਹੜਾ, ਉਹਨੇ ਵੈਸੇ ਵੋਟਾਂ ਤਾਂ ਭਾਵੇਂ ਥੋੜ੍ਹੀਆਂ ਹੀ ਹਾਸਲ ਕੀਤੀਆਂ, ਨੀਟੂ ਨੂੰ ਇੱਕ ਸੌ ਤੇ ਬਾਰਾਂ ਵੋਟਾਂ ਪਈਆਂ, ਪਰ ਨੀਟੂ ਵੀ ਛੇ ਜਣਿਆਂ ਤੋਂ ਅੱਗੇ ਆ। ਜੇ ਆਪਾਂ ਇਹ ਗੱਲ ਕਹਿ ਲਈਏ ਵੀ ਬਿਲਕੁਲ ਭੁੰਜੇ ਡਿੱਗ ਪਿਆ, ਕਿਉਂਕਿ ਕਿਸੇ ਨੂੰ ਸਤਾਈ ਵੋਟਾਂ ਵੀ ਪਈਆਂ, ਕਿਸੇ ਨੂੰ ਸੈਂਤੀ ਵੀ ਪਈਆਂ, ਨੀਟੂ ਨੂੰ ਇੱਕ ਸੌ ਤੇ ਬਾਰਾਂ ਵੋਟਾਂ ਪਈਆਂ। ਇਹ ਵੀ ਕਮਾਲ ਦੀ ਗੱਲ ਆ ਵੀ ਰੇਨੂ ਦੇ ਨਾਲੋਂ, ਕਿਉਂਕਿ ਇੱਕ ਆਜ਼ਾਦ ਉਮੀਦਵਾਰ ਰੇਨੂ ਵੀ ਆ, ਬਲਦੇਵ ਰਾਜ ਵੀ ਆ, ਰਜੇਸ਼ ਸ਼ਰਮਾ ਵੀ ਆ, ਪਵਨਦੀਪ ਸਿੰਘ ਵੀ ਆ, ਪਰਮਜੀਤ ਸਿੰਘ ਵੀ ਆ, ਗੁਰਦੀਪ ਸਿੰਘ ਵੀ ਆ, ਇਹਨਾਂ ਦੇ ਨਾਲੋਂ ਤਾਂ ਨੀਟੂ ਸ਼ਟਰਾਂ ਵਾਲੇ ਨੂੰ ਵੀ ਵੱਧ ਵੋਟ ਪਈ ਆ। ਮਤਲਬ ਕਹਿਣ ਦਾ ਇਹ ਜੀ ਕਿ ਉਹਨੇ ਮੇਰਾ ਖਿਆਲ ਵੀ ਨੌਵੀਂ ਦਸਵੀਂ ਵਾਰ ਚੋਣ ਲੜੀ ਆ, ਤੇ ਆਪਾਂ ਚਲੋ ਮਜ਼ਾਕ ਦੇ ਵਿੱਚ ਲੈ ਲੈਂਦੇ ਵੀ ਨੀਟੂ ਨੂੰ ਕੌਣ ਪੁੱਛਦਾ। ਇਹ ਗੱਲ ਸੱਚੀ ਆ ਵੀ ਚਲੋ ਮਾਤੜ ਬੰਦਾ ਥੋੜ੍ਹਾ ਜਿਹਾ ਮੂੰਹ ਦੇ ਵਿੱਚ ਜੋ ਆਉਂਦਾ ਉੱਦਾਂ ਦੀਆਂ ਗੱਲਾਂ ਕਰਦਾ। ਉਹਦਾ ਕਿਸੇ ਵੇਲੇ ਸ਼ਟਰਾਂ ਦਾ ਕਾਰੋਬਾਰ ਸੀ, ਅੱਜ ਕੱਲ੍ਹ ਉਹ ਇਹੋ ਕੰਮਾਂ ਦੇ ਵਿੱਚ ਪਿਆ, ਉਹਨੂੰ ਇਹਨਾਂ ਕੰਮਾਂ ਦੇ ਵਿੱਚ ਪੈਣ ਦੀ ਲੋੜ ਨਹੀਂ ਗੀ। ਪਰ ਜਦੋਂ ਉਹ ਬੋਲਦਾ ਤੇ ਫਿਰ ਜਿਵੇਂ ਅੱਜ ਕੱਲ੍ਹ ਵਾਇਰਲ ਹੁੰਦਾ ਕੰਟੈਂਟ, ਉਹ ਵੀ ਉਹੋ ਜਿਹੀਆਂ ਗੱਲਾਂ ਕਰਦਾ ਕਿ ਮੈਂ ਟਰੰਪ ਨੂੰ ਵੀ ਸਿੱਧਾ ਕਰ ਦੂੰ, ਮੈਂ ਦੇਸ਼ ਦਾ ਰਾਸ਼ਟਰਪਤੀ ਬਣ ਜੂੰ, ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਵੀ ਬਣ ਜੂੰ, ਮੈਂ ਐ ਕਰ ਦੂੰ, ਆਹ ਕਰ ਦੂੰ। ਪਰ ਉਹਨੇ ਇੱਕ ਸੌ ਬਾਰਾਂ ਵੋਟਾਂ ਲਈਆਂ। ਇਸ ਮੁਕਾਬਲੇ ਦੇ ਵਿੱਚ ਖੜਨਾ ਤੇ ਲੜਨਾ, ਵੋਟਾਂ ਭਾਵੇਂ ਪੰਜ ਪੈਣ, ਇਹ ਵੀ ਇੱਕ ਵੱਡੀ ਪ੍ਰਾਪਤੀ। ਜਦੋਂ ਸਾਡੇ ਮਨ ਦੇ ਵਿੱਚ ਇਹ ਰਾਏ ਬਣੀ ਆ ਪੰਜਾਬ ਵਾਸੀਆਂ ਦੇ, ਦੇਸ਼ ਵਾਸੀਆਂ ਦੇ ਕਿ ਭਾਈ ਯਾਰ ਵੋਟ ਪਾ ਕੇ ਫਾਇਦਾ ਕੀ ਆ, ਉਸ ਵੇਲੇ ਬੰਦਾ ਖੜਦਾ ਵੀ ਆ। ਮੈਂ ਤਾਂ ਇਸ ਗੱਲੋਂ ਵੀ ਉਹਦੀ ਸਿਫਤ ਕਰਦਾ ਵੀ ਚਲੋ ਉਹਦੇ ਵਿੱਚ ਇੰਨੀ ਕੁ ਦਲੇਰੀ ਤਾਂ ਹੈ ਵੀ ਚਲੋ ਖੜਤਾ ਜਾਂਦਾ, ਨਹੀਂ ਤਾਂ ਉਹਨੂੰ ਵੀ ਪਤਾ ਵੀ ਭਾਈ ਉਹਦੇ ਪੱਲੇ ਕੁਛ ਨਹੀਂ ਪੈਣਾਗਾ। ਉਹ ਸਾਈਕਲ ਦੇ ਉੱਤੇ, ਸਕੂਟਰ ਦੇ ਉੱਤੇ ਆਪਦਾ ਚਲੋ ਰੌਲਾ ਰੱਪਾ ਪਾ ਲੈਂਦਾ ਤੇ ਜਿੰਨੀਆਂ ਕੁ ਵੋਟਾਂ ਪੈਂਦੀਆਂ ਉਹਨੂੰ ਪੈ ਜਾਂਦੀਆਂ। ਪਰ ਕੁੱਲ ਮਿਲਾ ਕੇ ਸੌ ਹੱਥ ਰਸਾ ਸਿਰੇ ਤੇ ਗੰਢ ਇਹ ਆ, ਸੰਜੀਵ ਅਰੋੜਾ ਦੇ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੱਡੀ ਹਿਲਜੁਲ ਹੋਣੀ ਆ ਤੇ ਪੰਜਾਬ ਦੇ ਕਈ ਮੰਤਰੀਆਂ ਨੂੰ ਹੁਣੇ ਤੋਂ ਫਿਕਰ ਪੈ ਗਿਆ ਕਿ ਇੱਕ ਹਫ਼ਤਾ ਨਹੀਂ, ਦੋ ਹਫ਼ਤੇ ਨਹੀਂ, ਤਿੰਨ ਹਫ਼ਤੇ ਨਹੀਂ, ਪਤਾ ਨਹੀਂ ਕਿਹੜੇ ਵੇਲੇ ਸਾਡੀ ਛੁੱਟੀ ਹੋ ਜਾਵੇ ਜਾਂ ਸਾਡੇ ਵਿਭਾਗ ਫਲਾਣੇ ਫਲਾਣੇ ਖੋਹ ਲਏ ਜਾਣ, ਸਾਡੇ ਕੋਲੇ ਕੋਈ ਡੰਮੀ ਜਿਹੇ ਵਿਭਾਗ ਰਹਿ ਜਾਣ।
ਹੁਣੇ ਤੋਂ ਮੰਤਰੀਆਂ ਦੇ ਮਨ ਦੇ ਵਿੱਚ ਇਸ ਗੱਲ ਦਾ ਫਿਕਰ ਆ ਵੀ ਕਿਤੇ ਸਾਨੂੰ ਇਹ ਨਾ ਸਮਝਿਆ ਜਾਵੇ ਜੀ ਕਿ ਅਸੀਂ ਦਿੱਲੀ ਦੀ ਥਾਂ ਦੇ ਉੱਤੇ ਫਲਾਣੀ ਧਿਰ ਦੇ ਆ, ਇਹਨਾਂ ਦੀ ਥਾਂ ਦੇ ਉੱਤੇ ਛਾਂਟੀ ਕਰਕੇ ਆਪਾਂ ਇਹਦੇ ਵਿੱਚ ਆਹ ਬੰਦੇ ਐਡ ਕਰ ਦਈਏ। ਪਰ ਇਹ ਵੀ ਸੰਭਵ ਆ ਕਿ ਸੰਜੀਵ ਅਰੋੜਾ ਹੋਰੀ ਡਿਪਟੀ ਸੀਐਮ ਬਣ ਜਾਣ। ਜੇ ਉਹ ਡਿਪਟੀ ਸੀਐਮ ਨਾ ਬਣੇ, ਕਿਉਂਕਿ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਦਲਿਤ ਭਾਈਚਾਰੇ ਕਾ ਉਮੀਦਵਾਰ ਹੀ ਹਮ ਬਣਾਏਂਗੇ ਡਿਪਟੀ ਸੀਐਮ, ਜੇ ਉਹਨਾਂ ਨੂੰ ਬਣਾਇਆ ਤੇ ਫਿਰ ਸ਼ਾਇਦ ਇੱਕ ਪਾਸੇ ਹੋਰ ਵਿਰੋਧ ਚੱਲੇ, ਪਰ ਜੇ ਨਾ ਡਿਪਟੀ ਸੀਐਮ ਬਣਾਇਆ ਤਾਂ ਕਿਸੇ ਹੋਰ ਵੱਡੇ ਮਹਿਕਮੇ ਦਾ ਮੰਤਰੀ ਜ਼ਰੂਰ ਬਣਾਇਆ ਜਾਊਗਾ। ਮਤਲਬ ਇਹ ਹੈ ਕਿ ਸੰਜੀਵ ਅਰੋੜਾ ਦੇ ਹੱਥ ਦੇ ਵਿੱਚ ਤਾਕਤਾਂ ਹੁਣ ਕਾਫੀ ਹੋਣਗੀਆਂ ਤੇ ਇੰਡਸਟਰੀ ਭਾਈਚਾਰੇ ਨੂੰ, ਵਪਾਰਕ ਜਿਹੜੇ ਸੋਚ ਵਾਲੇ ਜਾਂ ਕਹਿ ਦਈਏ ਵੀ ਫੈਕਟਰੀਆਂ ਵਾਲੇ ਕਾਰੋਬਾਰੀਆਂ ਨੂੰ ਭਵਿੱਖ ਦੇ ਵਿੱਚ ਚੰਗੀਆਂ ਸਹੂਲਤਾਂ ਮਿਲਣ ਦੀ ਆਸ ਬੱਝੀ ਆ, ਇਹ ਗੱਲ ਪੱਕੀ ਆ। ਪਰ ਹੁਣ ਗੱਲ ਇਹ ਵੀ ਆ ਵੀ ਰਾਜ ਸਭਾ ਦੇ ਵਿੱਚ ਕੌਣ ਜਾਊ। ਹੁਣ ਇਹ ਤਾਂ ਹੈ ਨਹੀਂ ਵੀ ਭਾਈ ਉਹ ਰਾਜ ਸਭਾ ਦੀ ਮੈਂਬਰੀ ਛੱਡ ਕੇ ਵਿਧਾਨ ਸਭਾ ਦੇ ਮੈਂਬਰ ਬਣਨ ਆਏ ਸੀ, ਉਹ ਆਏ ਸੀ ਮੰਤਰੀ ਬਣਨ ਦੇ ਲਈ, ਮੰਤਰੀ ਬਣਾਉਣ ਦੀ ਗੱਲ ਕੀਤੀ ਸੀ। ਹਾਂ, ਇਹ ਗੱਲ ਜ਼ਰੂਰ ਆ ਜੀ ਕਿ ਕੇਜਰੀਵਾਲ ਸਾਹਿਬ ਮੰਤਰੀ ਮੰਡਲ ਦੇ ਵਿੱਚ ਤਾਂ ਨਹੀਂ ਆ ਸਕਦੇ, ਪਰ ਉਹ ਬਣਨਗੇ ਜੀ ਇਸ ਵੇਲੇ ਰਾਜ ਸਭਾ ਦੇ ਮੈਂਬਰ। ਜੇ ਉਹ ਨਾ ਬਣੇ ਤਾਂ ਮਨੀਸ਼ ਸਿਸੋਦੀਆ ਹੋਰੀ ਬਣਨਗੇ। ਯਾਨੀ ਕਿ ਪੰਜਾਬ ਨੇ ਬੰਦ ਹੋਏ ਦਰਵਾਜ਼ੇ ਦਿੱਲੀ ਦੇ ਨੇਤਾਵਾਂ ਵਾਸਤੇ ਖੋਲ੍ਹ ਦਿੱਤੇ ਆ। ਪੰਜਾਬ ਨੇ ਇਸ ਵੇਲੇ ਦਿੱਲੀ ਦੇ ਨੇਤਾਵਾਂ ਨੂੰ ਇੱਕ ਵਾਰੀ ਠਾਰ ਦਿੱਤੀ ਆ ਤੇ ਉਹਨਾਂ ਨੂੰ ਇਸ ਵੇਲੇ ਕੁਰਸੀਆਂ ਦੇ ਉੱਤੇ ਬਹਿਣ ਦੇ ਲਈ ਇੱਕ ਮੌਕਾ ਪ੍ਰਦਾਨ ਕੀਤਾ ਤੇ ਕਰਨਾ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਬੱਠਲ ਪੁੱਠਾ ਵੱਜ ਗਿਆ, ਮੁੱਦਾ ਹੋ ਗਿਆ, ਤੇ ਪੰਜਾਬ ਆ ਜਿਹੜਾ ਉਹ ਇਹਨਾਂ ਦੇ ਪੁੱਠੇ ਹੋਏ ਬੱਠਲ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਪੰਜਾਬ ਦੇ ਲੋਕ ਇੰਨੀ ਛੇਤੀ ਨਹੀਂ ਵਿਰੋਧ ਕਰਦੇ ਹੁੰਦੇ ਵੀ ਮੈਨੂੰ ਪਤਾ, ਪੰਜਾਬ ਦੇ ਲੋਕ ਜਦੋਂ ਕਰਦੇ ਹੁੰਦੇ ਇੱਕ ਅੱਧੀ ਵਾਰ ਕਰਦੇ ਹੁੰਦੇ, ਫਿਰ ਕੈਂਸ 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 ਉਹੀ ਚੱਲਦੀ ਰਹਿੰਦੀ ਹੈ। ਸੋ ਆਉਂਦੇ ਸਮੇਂ ਦੇ ਵਿੱਚ ਇਹ ਗੱਲ ਗਰੰਟੀ ਨਾਲ ਕਹਿੰਦੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀਆਂ ਤਾਕਤਾਂ ਦੇ ਵਿੱਚ ਕਟੌਤੀ ਹੋਊਗੀ, ਦਿੱਲੀ ਵਾਲਿਆਂ ਦੀ ਚੜ੍ਹ ਮਚੂਗੀ, ਸੰਜੀਵ ਅਰੋੜਾ ਸਾਹਿਬ ਨੂੰ ਇੱਕ ਚੰਗਾ ਮਹਿਕਮਾ ਮਿਲੂ ਜਾਂ ਇੱਕ ਤੋਂ ਵੱਧ ਚੰਗੇ ਮਹਿਕਮੇ ਮਿਲਣਗੇ। ਕਾਂਗਰਸ ਚਿੰਤਨ ਮੰਥਨ ਕਰਦੀ ਰਹੂਗੀ, ਉਹਨਾਂ ਦੇ ਪਿੜ ਪੱਲੇ ਕੁਝ ਨਹੀਂਗਾ, ਤੇ ਇਹ ਇਕੱਠੇ ਨਾ ਹੋਏ ਤਾਂ ਪਿੜ ਪੱਲੇ ਪੈਣਾ ਵੀ ਕੁਝ ਨਹੀਂਗਾ। ਤੇ ਅਕਾਲੀ ਦਲ ਦਾ ਬੀਜੇਪੀ ਬਿਨਾਂ ਤੇ ਬੀਜੇਪੀ ਦਾ ਅਕਾਲੀ ਦਲ ਦੇ ਬਿਨਾਂ ਸਰਨਾ ਨਹੀਂ, ਇਹ ਵੀ ਗੱਲ ਬੜੀ ਸਾਫ਼ ਆ। ਪਰ ਹਾਂ, ਕਦੇ ਵੀ ਬੀਜੇਪੀ ਵੱਡਾ ਭਰਾ ਨਹੀਂ ਮੰਨੂਗੀ। ਬੀਜੇਪੀ ਨੇ ਕਹਿਣਾ ਜੀ ਕਿ ਤੁਸੀਂ ਜਿੰਨੇ ਕੁ ਜੋਗੇ ਹੋ, ਜਿੰਨੀਆਂ ਕੁ ਵੋਟਾਂ ਵਾਲੇ ਹੋ, ਉਸ ਹਿਸਾਬ ਦੇ ਨਾਲ ਸਾਡੇ ਕੋਲੇ ਆ ਜਾਓ, ਜੇ ਤੁਸੀਂ ਸਾਡੇ ਨਾਲ ਸਾਡੀਆਂ ਸ਼ਰਤਾਂ ਮੁਤਾਬਕ ਚੱਲਣਾ ਚਾਹੁੰਦੇ ਤਾਂ।